ਤੇ ਮੰਮੀ ਡੈਡੀ ਗਏ ਸੀ ਗੁਰਦੁਆਰੇ, ਉੱਥੇ ਆਨੰਦ ਕਾਰਜ ਹੋ ਗਏ ਨੇ ਤੇ ਅਸੀਂ ਚੱਲੇ ਆ ਹੁਣ ਰਿਸੈਪਸ਼ਨ ਹਾਲ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋ ਗਏ ਆ, ਪੱਗਾਂ ਸ਼ੱਗਾਂ ਬੰਨ੍ਹ ਲਈਆਂ ਕਿਉਂਕਿ ਅੱਜ ਅਸੀਂ ਚੱਲੇ ਆ ਇੱਕ ਵਿਆਹ ਤੇ। ਤੇ ਸਾਰੇ ਤਿਆਰ ਹੋ ਗਏ, ਮੰਮੀ ਵੀ ਤਿਆਰ ਹੋ ਗਈ ਹੈ, ਪਰੀ ਵੀ ਤਿਆਰ ਹੋ ਗਈ ਹੋਈ ਹੈ ਤੇ ਸਿਮਰ ਵੀ ਤਿਆਰ ਹੈ, ਬਾਣੀ ਵੀ ਤਿਆਰ ਹੈ, ਨੂਰ ਵੀ ਤਿਆਰ ਹੈ। ਗੱਡੀ ਆਪਣੀ ਰੈਡੀ ਹੈ, ਬਸ ਡੈਡੀ ਦਾ ਵੇਟ ਕਰਦੇ ਪਏ ਆ। ਤੇ ਮੰਮੀ ਡੈਡੀ ਗਏ ਸੀ ਗੁਰਦੁਆਰੇ, ਉੱਥੇ ਆਨੰਦ ਕਾਰਜ ਹੋ ਗਏ ਨੇ ਤੇ ਅਸੀਂ ਚੱਲੇ ਆ ਹੁਣ ਰਿਸੈਪਸ਼ਨ ਹਾਲ ਦੇ ਵਿੱਚ ਤੇ ਉੱਥੇ ਜਾ ਕੇ ਤੁਹਾਨੂੰ ਰੌਣਕ ਮੇਲਾ ਦਿਖਾਉਂਦੇ ਆ।
A few minutes later.
ਤੇ ਹਾਂਜੀ ਦੋਸਤੋ, ਆਪਾਂ ਪੈਲੇਸ ਵਿੱਚ ਆ ਚੁੱਕੇ ਆ ਤੇ ਇੱਥੇ ਕਾਫੀ ਸੋਹਣਾ ਮਾਹੌਲ ਬਣਿਆ ਹੋਇਆ। ਦੇਖੋ ਜੀ, ਸਾਡੇ ਬੰਦੇ ਲਾਈਨ 'ਚ ਲੱਗੇ ਹੋਏ ਨੇ ਤੇ ਅਸੀਂ ਹੁਣ ਲਾਈਨਾਂ ਤੋੜ ਕੇ ਅੱਗੇ ਆ ਗਏ ਆ ਤੇ ਇੱਥੋਂ ਪਲੇਟਾਂ ਚੱਕਾਂਗੇ ਤੇ ਕਿਰਤ ਕਰਾਂਗੇ। ਤੇ ਅਸੀਂ ਹੁਣ ਲਾਈਨ 'ਚ ਲੱਗ ਚੁੱਕੇ ਆ ਖਾਣਾ ਲੈਣ ਵਾਸਤੇ। ਤੇ ਹਾਂਜੀ ਦੋਸਤੋ, ਆਪਣਾ ਆਪਣੇ ਸਟਾਰਟਰ ਪਾ ਕੇ ਲਿਆਏ ਆ। ਸਾਡੀ ਪਾਰਟੀ ਇੱਧਰ ਸ਼ੁਰੂ ਹੋਣ ਲੱਗੀ ਹੈ। ਇਹਨੂੰ ਕਹਿੰਦੇ ਪਏ ਵੀ ਚੱਲ ਚੱਲ, ਜਾਂਦਾ ਨਹੀਂ ਪਿਆ ਅਮਨ, ਇਹ ਜਾਂਦਾ ਨਹੀਂ ਪਿਆ।
ਤੇ ਲਓ ਜੀ ਦੋਸਤੋ, ਖਾਣਾ ਪੀਣਾ ਹੋ ਗਿਆ, ਇੰਜੋਏ ਕਰ ਲਿਆ, ਵਿਆਹ ਬਹੁਤ ਸੋਹਣਾ ਹੋ ਗਿਆ। ਤੇ ਹੁਣ ਪਾਰਕਿੰਗ ਚ ਆਏ ਸੀ ਵੀ ਚੱਲਦੇ ਆ ਘਰੇ, ਪਰ ਕਿਸੇ ਦੀ ਗੱਡੀ ਆਪਣੀ ਗੱਡੀ ਦੇ ਅੱਗੇ ਲੱਗੀ ਹੋਈ ਹੈ। ਉਹ ਆਪਣੀ ਗੱਡੀ ਹੈ ਤੇ ਕਿਸੇ ਹੋਰ ਦੀ ਲੱਗੀ ਹੋਈ ਹੈ। ਗੱਡੀ ਨਿਕਲਦੀ ਹੈ ਤੇ ਫਿਰ ਚੱਲਦੇ ਆ ਆਪਾਂ ਘਰੇ। ਲਓ ਜੀ, ਡੈਡੀ ਨੇ ਗੱਡੀ ਕੱਢ ਲਈ ਹੈ, ਹੁਣ ਚੱਲਦੇ ਆ। ਹਾਂਜੀ ਦੋਸਤੋ, ਵਿਆਹ ਖਾ ਕੇ ਆ ਗਏ ਆ। ਬਹੁਤ ਸੋਹਣਾ ਵਿਆਹ ਹੋਇਆ, ਬਹੁਤ ਸੋਹਣਾ ਅਰੇਂਜਮੈਂਟ ਸੀ ਉੱਥੇ। ਤੇ ਹੁਣ ਟਿੱਟੀ ਭਰ ਚੁੱਕੀ ਹੈ ਤੇ ਥਕਾਵਟ ਕਾਫੀ ਹੋ ਗਈ ਹੈ। ਤੇ ਹੁਣ ਇਸ ਵਲੌਗ ਨੂੰ ਮੈਂ ਇੱਥੇ ਹੀ ਐਂਡ ਕਰਦਾ ਵਾਂ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.